ਜੰਗਲ ਵੱਢ ਕੇ ਜ਼ਮੀਨਾਂ ਵਾਹੁਣ ਜੋਗੇ ਕਰ ਗਏ, ਸਾਡੇ ਵਡੇਰੇ ਸਾਨੂੰ ਕਮਾਉਣ ਜੋਗਾ ਕਰ ਗਏ। ਪਰ ਰੀਤ ਜੋ ਚੱਲੀ ਰੁੱਖ ਵੱਢਣ ਦੀ ਜਾਰੀ ਐ, ਨਾ ਸਮਝੀ ਵਿੱਚ ਪੰਜਾਬ ਜਮਾਂ ਹੀ ਰੋਡਾ ਕਰ ਗਏ। ਮੰਨਿਆ ਉਦੋਂ ਜ਼ਰੂਰਤ ਸਮਿਆਂ ਦੀ, ਤੂੰ ਬੈਕ ਗੇਅਰ ਹੁਣ ਪਾ ਸੱਜਣਾ। ਜੇ ਬਚਾਉਣੀ ਸਰਦਾਰੀ ਏ, ਤੂੰ ਇੱਕ ਰੁੱਖ ਲਗਾ ਸੱਜਣਾ। ਜੱਟਾ ਵੇ ਤੇਰੇ ਖੇਤਾਂ ਵਿੱਚ ਕਣਕ ਚਾਹੇ ਕਮਾਦ ਹੋਵੇ, ਤੇਰੇ ਖੇਤਾਂ ਦੇ ਰਾਹਾਂ ਉੱਪਰ ਰੁੱਖਾਂ ਦੀ ਸਾਂਝ ਹੋਵੇ। ਤੂੰ ਰਹੇ ਕਲਕੱਤਾ ਚਾਹੇ ਕਿੰਗਸਟਨ, ਤੇਰੇ ਦਿਲ ਵਿੱਚ ਬਸ ਪੰਜਾਬ ਹੋਵੇ। ਇਹ ਨਵੇਂ ਉਜੜੇ ਰਾਹਾਂ ਤੇ ਪੁਰਾਣੀਆਂ ਕਿਸਮਾਂ ਸਜਾ ਸੱਜਣਾ, ਪਾਣੀ ਦਾ ਪੱਧਰ ਵੀ ਵੱਧ ਜਾਣਾ, ਤੂੰ ਇੱਕ ਰੁੱਖ ਲਗਾ ਸੱਜਣਾ। ਕਦੇ ਪਲਦੇ ਸੀ ਪਰਿਵਾਰ ਸੁੱਕੀਆਂ ਦਾਲਾਂ ਤੋਂ, ਹੁਣ ਜੀਰੀ ਦੀ ਫਸਲ ਬੀਜਦੇ ਕਈ ਸਾਲਾਂ ਤੋਂ। ਕਮਾਈ ਵਧ ਗਈ ਨਾਲੇ ਲਾਲਚ 2-2 ਫੁੱਟ ਦਾ, ਤਾਈਂ ਰੁੱਖ ਪੱਟ ਤੇ ਪਹੀਆਂ ਮੋਟਰਾਂ ਖਾਲਾਂ ਤੋਂ। ਓਏ ਇਹ ਕੁਦਰਤ ਵੀ ਨਿਸ਼ਾਨੀ ਅਮੀਰੀ ਦੀ, ਚੱਲ ਅਕਲਮੰਦੀਆਂ ਦਿਖਾ ਸੱਜਣਾ। ਸਮਾਂ ਲੰਘੇ ਤੋਂ ਪਛਤਾਵੇਂਗਾ, ਤੂੰ ਇੱਕ ਰੁੱਖ ਲਗਾ ਸੱਜਣਾ। ਗੱਤ ਅੱਜ ਦੀ ਸੁਧਾਰਨ ਲਈ, ਬੱਚਿਆਂ ਦਾ ਭਵਿੱਖ ਸਵਾਰਨ ਲਈ, ਰੱਬ ਦੀ ਸਲਾਹਨ ਕਮਾਵਣ ਲਈ, ਤਬਲ ਨੂੰ ਪੱਕਾ ਕਰਾਵਣ ਲਈ, ਹੜ੍ਹਾਂ ਤੇ ਕਾਲਾਂ ਤੋਂ ਬਚਾਵਣ ਲਈ, ਜੇਠ ਹਾੜ ਦੀ ਅੱਗ ਘਟਾਵਣ ਲਈ, ਮੀਂਹਾਂ ਦੀ ਰੁੱਤ ਵਾਪਸ ਲਿਆਵਣ ਲਈ, ਗੁਰੂ ਸੱਤਵੇਂ ਵਾਂਗ ਤੂੰ ਵੀ ਪਿਆਰ ਬਾਗਾਂ ਨਾਲ ਪਾ ਸੱਜਣਾ। WhatsApp ਤੋਂ ਬਾਹਰ ਜਗ੍ਹਾ ਕਿਸੇ ਖਾਲੀ ਤੇ, ਤੂੰ ਇੱਕ ਰੁੱਖ ਲਗਾ ਸੱਜਣਾ, ਇੱਕ ਰੁੱਖ ਲਗਾ ਸੱਜਣਾ।